ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Raula Junction. ਅੱਜ Talwandi Sabo ਦੀ ਧਰਤੀ ਤੇ ਉਹ ਕੁਝ ਹੋ ਗਿਆ, ਲੋਕਾਂ ਦੀਆਂ ਅੱਖਾਂ ਨੂੰ ਉਡੀਕ ਸੀ। ਅੱਜ ਤਰੀਕ ਹੈ 3 ਫਰਵਰੀ। ਕੱਲ 2 ਫਰਵਰੀ ਨੂੰ ਜੋ ਹੋਇਆ, ਪਰ ਇਤਿਹਾਸ ਅੱਜ ਖੇੜੀ ਵਾਲੇ ਬਾਬੇ ਨੇ ਲਿਖ ਦਿੱਤਾ। ਜੇ ਤੁਸੀਂ ਸੋਚਦੇ ਸੀ ਕਿ ਸਿਰਫ ਫਿਲਮੀ ਸਿਤਾਰਿਆਂ ਲਈ ਭੀੜ ਇਕੱਠੀ ਹੁੰਦੀ ਹੈ, ਤਾਂ ਅੱਜ ਦੀਆਂ ਇਹ ਤਸਵੀਰਾਂ ਦੇਖ ਕੇ ਤੁਹਾਡੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਅੱਜ ਘੋੜਿਆਂ ਦੇ ਸ਼ੋਅ ਤੇ Baba Gurwinder Singh Kheri ਵਾਲਾ ਜਦੋਂ ਆਪਣੇ ਲਾਡਲੇ ਘੋੜੇ ਪੰਜਾਬ ਸ਼ਿੰਗਾਰ ਨੂੰ ਲੈ ਕੇ ਪਹੁੰਚਿਆ ਤਾਂ ਮੇਲਾ ਲੁੱਟਿਆ ਨਹੀਂ ਗਿਆ, ਮੇਲਾ ਹਿੱਲ ਗਿਆ। ਲੋਕਾਂ ਦਾ ਇੰਨਾ ਹੜ੍ਹ ਕਿ ਪੈਰ ਰੱਖਣ ਨੂੰ ਥਾਂ ਨਹੀਂ ਸੀ। ਪੁਲਿਸ ਰੋਕਿਆ ਰੁਕਦੀ ਨਹੀਂ ਸੀ ਜਨਤਾ, ਕਿਉਂਕਿ ਅੱਜ ਗੱਲ ਸਿਰਫ ਘੋੜੇ ਦੀ ਨਹੀਂ, ਅੱਜ ਗੱਲ ਪਿਆਰ ਤੇ ਅਣਖ ਦੀ ਸੀ। ਲੋਕਾਂ ਨੇ ਬਾਬੇ ਨੂੰ ਹੱਥਾਂ 'ਚ ਚੁੱਕ ਲਿਆ ਤੇ ਸਾਰੇ ਰਾਹ ਜਾਮ ਕਰ ਦਿੱਤੇ। ਅੱਜ ਪਤਾ ਲੱਗ ਗਿਆ ਕਿ ਪੰਜਾਬੀ ਆਪਣੇ ਚਹੇਤੇ ਨੂੰ ਕਿਵੇਂ ਪਿਆਰ ਕਰਦੇ ਨੇ। ਜਦੋਂ ਪੰਜਾਬ ਸ਼ਿੰਗਾਰ ਦੀ ਐਂਟਰੀ ਹੋਈ ਤਾਂ ਰੌਲਾ ਆਸਮਾਨ ਨੂੰ ਚੀਰ ਗਿਆ। ਘੋੜਾ ਕੀ ਸੀ, ਉਹ ਤਾਂ ਪੰਜਾਬ ਦੀ ਸ਼ਾਨ ਸੀ। ਦੂਰੋਂ ਦੂਰੋਂ ਲੋਕ ਸਿਰਫ ਇਹ ਦੇਖਣ ਆਏ ਸੀ ਕਿ ਆਖਿਰ ਉਹ ਕਿਹੜਾ ਜਾਨਵਰ ਹੈ ਜਿਹਨੇ ਪੂਰੀ ਦੁਨੀਆ 'ਚ ਚਰਚਾ ਛੇੜੀ ਹੋਈ ਹੈ। ਪਰ ਅਸਲੀ ਪਟਾਕਾ ਤਾਂ ਅਜੇ ਪੈਣਾ ਬਾਕੀ ਸੀ, ਜਦੋਂ Kheri Wala Baba ਮਾਈਕ ਤੇ ਗਰਜਿਆ। ਸਟੇਜ ਤੇ ਖੜ ਕੇ ਬਾਬੇ ਖੇੜੀ ਵਾਲੇ ਨੇ ਗੈਰੀ ਗਿੱਲ ਦੀ ਹਿੱਕ 'ਚ ਸਿੱਧਾ ਗੋਲਾ ਮਾਰਿਆ। ਬਾਬੇ ਨੇ ਆਪਣੇ ਪੁਰਾਣੇ ਵਿਰੋਧੀ ਤੇ ਸ਼ਾਬਾਜ਼ ਘੋੜੇ ਦੇ ਮਾਲਕ ਗੈਰੀ ਗਿੱਲ ਨੂੰ ਉਹ ਜਵਾਬ ਦਿੱਤਾ ਜਿਹਦੀ ਗੂੰਜ ਦਿੱਲੀ ਤੱਕ ਸੁਣਾਈ ਦਿੱਤੀ। ਬਾਬੇ ਨੇ ਕਿਹਾ, ਜਿਹੜਾ ਗੈਰੀ ਗਿੱਲ ਮੁਕਾਬਲੇ ਕਰਨ ਦੀਆਂ ਫੋਕੀਆਂ ਗੱਲਾਂ ਕਰਦਾ ਸੀ, ਅੱਜ ਦਾ ਇਹ ਇਕੱਠ ਦੇਖ ਕੇ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਬਾਬੇ ਨੇ ਸਪਸ਼ਟ ਕਰ ਦਿੱਤਾ ਕਿ ਜਿੰਨਾ ਪਿਆਰ ਪੰਜਾਬ ਸ਼ਿੰਗਾਰ ਦੇ ਇਸ ਦਾਸ ਗੁਰਵਿੰਦਰ ਨੂੰ ਅੱਜ ਮਿਲਿਆ ਹੈ, ਗੈਰੀ ਗਿੱਲ ਇੰਨਾ ਇਕੱਠ ਤਾਂ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਬਾਬੇ ਨੇ ਜਿੱਥੇ ਵਿਰੋਧੀਆਂ ਦੇ ਮੂੰਹ ਬੰਦ ਕੀਤੇ, ਉੱਥੇ ਹੀ ਸੰਗਤ ਨਾਲ ਹਾਸਾ ਮਜ਼ਾਕ ਕਰਕੇ ਦਿਲ ਵੀ ਜਿੱਤ ਲਏ। ਆਖਿਰ ਵਿੱਚ ਸਭ ਦੀ ਲੰਬੀ ਉਮਰ ਦੀ ਅਰਦਾਸ ਕੀਤੀ। ਹੁਣ ਦੇਖਣਾ ਇਹ ਹੋਵੇਗਾ ਕਿ ਗੈਰੀ ਗਿੱਲ ਇਸ ਲਲਕਾਰ ਦਾ ਕੋਈ ਜਵਾਬ ਦਿੰਦਾ ਹੈ ਜਾਂ ਫਿਰ ਪੰਜਾਬ ਸ਼ਿੰਗਾਰ ਦੀ ਚੜ੍ਹਤ ਅੱਗੇ ਸਭ ਫਿੱਕੇ ਪੈ ਜਾਣਗੇ। ਤੁਹਾਡਾ ਕੀ ਕਹਿਣਾ ਹੈ ਇਸ ਰੌਲੇ ਬਾਰੇ? ਕਮੈਂਟਾਂ ਵਿੱਚ ਦੱਸੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਤੁਸੀਂ ਦੇਖ ਰਹੇ ਸੀ Raula Junction. ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।